ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਆ ਇਹ ਆਪਣੀ ਵੀਡੀਓ ਸਾਰੀ ਦੇਖ ਲਿਓ, ਵੀਡੀਓ ਪੂਰੀ ਵਧੀਆ ਹੈਗੀ ਬਣੀ ਹੋਈ। ਜੇ ਤਾਂ ਖੇਤੀਬਾੜੀ ਕਰਦੇ ਹੋ ਤਾਂ, ਜੇ ਨਹੀਂ ਕਰਦੇ ਫਿਰ ਤੁਹਾਡੇ ਕੋਈ ਕੰਮ ਦੀ ਵੀਡੀਓ ਨਹੀਂ ਬਾਈ, ਫਿਰ ਤੁਸੀਂ ਲੰਘਾ ਦਿਓ, ਕੋਈ ਚੱਕਰ ਨਹੀਂ। ਬਈ ਇਹ ਆਪਾਂ ਦੱਸ ਨੌਲੇਜ ਹੀ ਦੱਸੀ ਆ ਵੀ ਦੋ ਸੌ ਬਾਈ ਤੇ ਅੱਠ ਸੌ ਛੱਬੀ ਦੇ ਵਿੱਚ ਕੀ ਫਰਕ ਹੈਗਾ, ਵੀ ਹਰਾ ਹੋਣ 'ਚ ਕੀ ਫਰਕ ਹੈਗਾ। ਬਈ ਆਪਣੇ ਭਰਾ ਕਮੈਂਟ ਕਰੋ, ਜਿਨ੍ਹਾਂ ਨੇ ਪਹਿਲਾਂ ਲਾਉਂਦੇ ਉਹ ਵੀ ਜ਼ਰੂਰ ਦੱਸਣ। ਤੇ ਤੇ ਆਪਾਂ ਤਾਂ ਐਤਕੀ ਅੱਠ ਸੌ ਛੱਬੀ ਪਹਿਲੇ ਸਾਲ ਲਾਈ ਸੀ, ਦੋ ਸੌ ਬਾਈ ਆਹ ਆਪਣੀ ਨੌ ਤਰੀਕ ਦੀ ਬੀਜੀ ਹੋਈ ਆ, ਦੇਖੋ ਵੀਡੀਓ 'ਚ ਤੇ ਕਿੰਨੀ ਇਹ ਹਰੀ ਹੋ ਗਈ ਸਾਰੀ ਵੀ, ਕੁੱਲ ਮਿਲਾ ਕੇ ਯਾਰ ਦਾਣਾ ਦਾਣਾ ਹਰਾ ਹੋਇਆ ਪਿਆ ਇਹ। ਤੇ ਜਿਹੜਾ ਆਪਣਾ ਅੱਠ ਸੌ ਛੱਬੀ ਆ ਉਹ ਹਜੇ ਡੰਗੂਰ ਲਾਉਂਦਾ। ਅਸੀਂ ਵੀ ਬਾਈ ਪਹਿਲਾਂ ਡਰ ਗਏ ਸੀਗੇ ਵੀ ਇਹ ਤਾਂ ਹਰੀ ਨਹੀਂ ਹੁੰਦੀ ਯਾਰ, ਬੀ ਖਰਾਬ ਆਗਾ। ਜੇ ਕਿਸੇ ਭਰਾ ਦਾ ਬੀਜਿਆ ਹੋਇਆਗਾ ਉਹ ਡਰੋ ਨਾ, ਐਵੇਂ ਕੋਈ ਗੱਲ ਨਹੀਂ ਵੀ ਉਹ ਉੱਗਣ 'ਚ ਹੀ ਲੇਟ ਹੁੰਦੀ ਹੈਗੀ, ਤੇ ਉਹ ਤਾਂ ਟੰਗੂਰ ਹੀ ਹਜੇ ਹੁਣ ਲਾਉਣ ਲੱਗੀ ਆ, ਤੇ ਉਹਦਾ ਬਾਈ ਟੰਗੂਰੀ ਹੁਣ ਲਾਉਣ ਲੱਗੀ ਆ। ਤੇ ਆਪਾਂ ਆਹ ਗਈ, ਇਹ ਹਰੀ ਹੋ ਗਈ, ਆਹ ਸਾਰੀ ਹਰੀ ਹੋਈ ਪਈ ਆ ਤਾਂ ਜਿਹੜੀ ਅਸੀਂ ਬੀਜੀ ਸੀਗੀ ਐਤਕੀ। ਬਾਈ ਸਾਰੇ ਐਕਸਪੈਰੀਮੈਂਟ ਹੀ ਹੋ ਗਏ ਆਪਣੇ ਖੇਤ 'ਚ। ਆਹ ਜੀਰੋ ਡਰਿਲ ਨਾਲ ਕਰਚੇ ਵੱਢ ਕੇ ਅੱਗ ਲਾ ਕੇ ਬੀਜੀ ਸੀ, ਤੇ ਇੱਧਰ ਆਹ ਬਲੇਡਾਂ ਵਾਲੇ ਸੁਪਰ ਸੀਡਰ ਨਾਲ ਵੀ, ਹੈਪੀ ਸੀਡਰ ਨਾਲ ਬੀਜੀ ਹੋਈ ਬਲੇਡ, ਜਿਹਦੇ ਬਲੇਡ ਚੱਲਦੇ ਹੈਗੇ, ਐਤਕੀ ਬਾਹਲੀ ਮਸ਼ਹੂਰੀ ਹੋਈ ਹੈਗੀ। ਤੇ ਇਹਦੇ ਨਾਲ ਹੀ ਆਪਣਾ ਜਿਹੜਾ ਆਮ ਹੈਪੀ ਸੀਡਰ ਹਰੇਕ ਪਿੰਡ ਪਿੰਡ ਹੀ ਆ, ਉਹਦੇ ਨਾਲ ਬੀਜੀ ਹੋਈ ਹੈਗੀ। ਤੇ ਤੁਹਾਨੂੰ ਦੱਸਾਂਗੇ ਤਜਰਬਾ ਵੀ ਕਿਹੜੀ ਠੀਕ ਹੈ, ਕਿਹੜੀ ਵੀ ਝਾੜ 'ਚ ਵਧੀਆ ਰਹਿੰਦੀ ਆ, ਕਿਹੜੀ ਚੱਲਣ 'ਚ, ਕੀ ਸਿਆਲ 'ਚ ਕਿਹੜੀ ਰਿਸਪੌਂਸ ਵਧੀਆ ਕਰਦੀ ਆ। ਆਹ ਵੀ ਜਮਾ ਬਸ ਬਾਰ 'ਚ ਲੱਗੀ ਖੜੀ ਆ। ਬਲੇਡਾਂ ਵਾਲੇ ਸੁਪਰ ਹੈਪੀ ਸੀਡਰ ਦਾ ਬਾਈ ਇੰਨਾ ਕੁ ਫਰਕ ਤਾਂ ਹੈਗਾ, ਚਾਹੇ ਤੁਹਾਡਾ ਖੁਸ਼ਕੀ ਆ ਵਾਹਣ, ਕਣਕ ਕੱਢ ਦਿੰਦਾ ਉਹ ਆਪਣੀ, ਉਹ ਓਰਾ ਬਰੀਕ ਕੱਢਦਾ। ਆਹ ਦੇਖੋ ਜੀਰੋ ਡਰਿਲ ਨੂੰ ਵੀ ਜ਼ਿਆਦਾ ਬਰੀਕ ਓਰਾ ਕੱਢਿਆ ਹੋਇਆ ਇਹਦਾ। ਆਹ ਚੀਜ਼ ਆਹ ਚੀਜ਼ ਆ ਦੇ ਜੀਰੋ ਡਰਿਲ ਨੂੰ ਵੀ ਜ਼ਿਆਦਾ ਬਰੀਕ ਕੱਢੀ ਹੋਈ ਹੈ ਇਹਦੀ। ਤੇ ਉਹ ਜਿਹੜਾ ਹੈਪੀ ਸੀਡਰ ਆਪਣਾ ਦੂਜਾ ਗਾ ਨੋਰਮਲ, ਜਿਹੜਾ ਆਪਣੇ ਆਮ ਚੱਲਦਾ ਗਾ, ਤੇ ਉਹ ਓਰਾ ਜਿਹੜਾ ਆਪਣੀ ਕੱਢਦਾ ਗਾ ਉਹ ਚੌੜਾ ਕੱਢਦਾ ਗਾ, ਵੀ ਐਂ ਆਮ ਜਿਵੇਂ ਆਹ ਚੌੜਾਈ ਨਹੀਂ ਕੱਢਦਾ ਉਹ। ਆਹ ਤਾਂ ਚੌੜਾ ਹੈਗਾ, ਜਿਵੇਂ ਆਹ ਇੱਥੋਂ ਲੈ ਕੇ ਆਏਂ ਵੀ ਚੌੜਾ ਗਾ, ਆਹ ਓਰਾ ਵੀ ਉਹ ਚੌੜਾ ਕੱਢਦਾ ਗਾ, ਵੀ ਜਿਹਦੇ 'ਚ ਦਾਣੇ ਪੈਂਦੇ ਆ ਉਹ ਵੀ ਚੌੜਾ ਕੱਢਦਾ ਗਾ। ਤੁਹਾਨੂੰ ਦਿਖਾ ਵੀ ਦਿੰਦਾ, ਇੱਥੇ ਆਪਣਾ ਬੀਜਿਆ ਹੋਇਆ ਗਾ। ਆਹ ਦੇ ਆਹ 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 ਗੇੜਾ ਤਾਂ ਲੱਗਿਆ ਹੋਇਆ ਗਾ। ਆਹ ਦੇ ਆਹ ਆਹ ਤਾਂ ਦੇਖੋ ਹੈਪੀ ਸੀਡਰ ਦੂਜਾ ਜਿਹੜਾ ਆਪਣਾ ਆਮ ਨੋਰਮਲ ਨੋਰਮਲ ਹਰੇਕ ਪਿੰਡ ਪਿੰਡ ਹੀ ਹੈਗਾ ਗਾ, ਤੇ ਆਹ ਬਈ ਕਿਸੇ ਕਿਸੇ ਕੋਲ ਹੀ ਆ। ਤੇ ਇਹਦੇ ਨਾਲ ਹੀ ਆਪਾਂ ਇੱਥੇ ਬੀਜੀ ਹੈਗੀ ਬਲੇਟਾਂ ਵਾਲੇ ਨਾਲ। ਆਹ ਦੇ ਇਹ ਨਿਕਲੀ ਵੀ ਖੜੀ ਆ ਕਣਕ, ਦੇਖੋ ਕਿੰਨਾ ਖੁਸ਼ਕ ਵਾਹਣਾ। ਆਹ ਨਿਕਲੀ ਖੜੀ ਆ ਕਣਕ, ਆਹ ਕਣਕ ਤਾਂ ਹਰੀ ਹੋਈ ਖੜੀ ਆ, ਵਾਹਣ ਦੇਖੋ ਕਿੰਨਾ ਖੁਸ਼ਕ ਆ ਇਹ।
ਤੇ ਤੁਹਾਨੂੰ ਬਈ ਆਪਾਂ ਖੇਤੀਬਾੜੀ ਦੀਆਂ ਨੌਲੇਜ ਵਾਲੀਆਂ ਵੀਡੀਓ ਪਾਉਂਦੇ ਸੀਗੇ ਤੇ ਆਪਾਂ ਕਰਚਿਆਂ 'ਚ ਵੀ ਐਤਕੀ ਬੀਜੀ ਆ। ਵਿੱਚ ਭਰਾ ਕਹਿੰਦੇ ਕਰਚਿਆਂ 'ਚ ਬੜੀ ਚੰਗੀ ਹੁੰਦੀ ਆ ਕਣਕ, ਕਰਚਿਆਂ 'ਚ ਵੀ ਐਤਕੀ ਬੀਜ ਗਈ। ਐਤਕੀ ਬਲੇਟਾਂ ਵਾਲੇ ਹੈਪੀ ਸੀਡਰ ਨਾਲ ਵੀ ਬੀਜਤੀ, ਸੁਪਰ ਸੀਡਰ ਨਾਲ ਵੀ ਕੱਲ੍ਹ ਨੂੰ ਬੀਜਾਂਗੇ, ਸਾਰੇ ਭਾਂਤੀ ਕਰਾਂਗੇ। ਤੇ ਆਪਣਾ ਚੈਨਲ ਫੋਲੋ ਕਰ ਲਓ ਤੇ YouTube channel subscribe ਕਰ ਲਓ, ਫੇਸਬੁੱਕ ਫੋਲੋ ਕਰ ਲਿਓ। ਵੀਡੀਓ ਦੋਨੇ ਥਾਈਂ ਪੈਂਦੀਆਂ ਨੇ। YouTube ਤੇ ਚੈਨਲ ਦਾ ਨਾਮ Bhupinder mann ਤੇ ਫੇਸਬੁੱਕ ਤੇ ਭੁਪਿੰਦਰ ਕੜਾਈਲਾ। ਤੇ ਬਈ ਦੋਨਾਂ ਥਾਂ 'ਤੇ ਵੀਡੀਓ ਪਾਉਣੇ ਹੁੰਦੇ ਆਪਾਂ। ਇੰਸਟਾ ਉਸਟਾ ਜੇ ਤਾਂ ਯਾਰ ਹਜੇ ਚਲਾਉਣ ਨਹੀਂ ਲੱਗੇ ਸਮਾਰ ਕੇ, ਨਾ ਹੀ ਉਹਦਾ ਕੋਈ ਭੇਤ ਜਿਹਾ ਆਇਆ ਹੈਗਾ, ਤੇ ਇਹਨਾਂ ਦੋਨਾਂ 'ਤੇ ਹੀ ਪਾਉਣੇ ਹੁੰਦੇ ਹੈਗੇ। ਤੇ ਜਿਹੜੀ ਅੱਠ ਸੌ ਛੱਬੀ ਹੈਗੀ, ਉਹ ਆਪਣਾ ਹੁਣ ਖੇਤ ਦੂਰ ਆ ਯਾਰ। ਵੀ ਤੁਸੀਂ ਐਂ ਲਾ ਲਓ ਹਿਸਾਬ, ਜਿਵੇਂ ਹੁਣ ਆਹ ਦੇਖੋ, ਇੱਥੋਂ ਵੀ ਕੈਮਰੇ 'ਚ ਪੂਰੀ ਘੈਂਟ ਚਮਕਾਰਾ ਮਾਰਦੀ ਆ ਦੋ ਸੌ ਬਾਈ। ਪੂਰਾ ਆਪਣਾ ਆਹ ਚਾਰ ਪੰਜ ਕਿੱਲੇ ਬੀਜਿਆ ਹੋਇਆ ਹੈਗਾ, ਪੰਜ ਕਿੱਲੇ ਵਾਂਗੂ ਬੀਜਿਆ ਸੀਗਾ ਨੌ ਤਰੀਕ ਨੂੰ। ਤੇ ਇਹਦਾ ਵੀ ਉਹ ਹਜੇ ਯਾਰ ਤੁਸੀਂ ਐਂ ਲਾ ਲਓ ਜਿਵੇਂ ਆਹ ਵਾਹਣ ਖਾਲੀ ਪਿਆ ਗਾ, ਐਵੇਂ ਜੁੱਕਰੀ ਪਈ ਆ। ਵੀ ਵੀ ਹਜੇ ਜਦੋਂ ਓਰਾ ਪੱਟ ਕੇ ਦੇਖਦੇ ਆ, ਹਜੇ ਥੱਲੇ ਢੰਗੂਰ ਹੀ ਲਾਇਆ ਉਹਨੇ। ਇੰਨੀ ਲੇਟ ਆ ਹਰੀ ਹੋਣ 'ਚ, ਘੱਟੋ ਘੱਟ ਪੰਜ ਦਿਨਾਂ ਦਾ ਅੰਤਰ ਆ ਕਹਿੰਦੇ, ਪੰਜ ਤੋਂ ਛੇ ਦਿਨ ਵੱਧ ਲੈਂਦੀ ਆ ਹਰੀ ਹੋਣ 'ਚ। ਤੇ ਬਾਕੀ ਤੁਹਾਨੂੰ ਵੀਡੀਓ ਪਾਵਾਂਗੇ, ਹੋਰ ਦੱਸਾਂਗੇ ਸਾਰਾ ਕੁਛ ਵੀ ਕਿਵੇਂ ਕੀ ਕੀ ਝਾੜ ਰਹਿੰਦਾ, ਐਂਡ ਤੱਕ ਪਾਵਾਂਗੇ ਯਾਰ ਉਹਦੀਆਂ, ਕਿਵੇਂ ਸਿਆਲ 'ਚ ਕਿਵੇਂ ਰਹਿੰਦੀ ਆ ਉਹ, ਕਿਵੇਂ ਠੰਡ ਦਾ ਕਿਵੇਂ ਪਾਣੀ ਦਾ ਪ੍ਰਭਾਵ ਮੰਨਦੀ ਆ। ਦੋ ਸੌ ਬਾਈ ਤਾਂ ਯਾਰ ਸਾਨੂੰ ਕਈ ਸਾਲ ਹੋ ਗਏ ਲਾਉਂਦੇ ਨੂੰ, ਵੀ ਇਹ ਤਾਂ ਯਾਰ ਪਾਣੀ ਦੀ ਦਾਬ ਜਮੀ ਨਹੀਂ ਮੰਨਦੀ, ਇਹਨੂੰ ਤਾਂ ਕੋਈ ਚੱਕਰ ਹੀ ਨਹੀਂ। ਕਈ ਵਾਰ ਮਾੜਾ ਮੋਟਾ ਪਾਣੀ ਵੱਧ ਪੈ ਜੇ, ਚੱਲਦੀ ਆ ਝਾਲ। ਤੇ ਇਹ ਤਾਂ ਹਰੀ ਬਸ ਸੋਹਣੀ ਹੋ ਜੇ ਇੱਕ ਵਾਰ, ਹਰੀ ਹੋਣ 'ਚ ਨਾ ਖਰਾਬ ਹੋਵੇ ਇਹ। ਤੇ ਆਹ ਆਪਣਾ ਦੂਜੇ ਹੈਪੀ ਸੀਡਰ ਨਾਲ ਬੀਜੀ ਹੋਈ ਆ, ਆਹ ਵੀ ਬਸ ਕਿਤੇ ਕਿਤੇ ਨਿਕਲਦੀ ਆਉਂਦੀ ਆ ਕਣਕ। ਆਹ ਦੇ ਉਹ ਦਾਣਾ ਥੱਲੇ ਡੰਗੂਰ ਲਾਈ ਬੈਠਾ, ਆਹ ਬਾਹਰ ਨਿਕਲਿਆ ਖੜਾ ਦੇ, ਉਹ ਸਾਹਮਣੇ ਡੰਗੂਰ ਲਾਇਆ ਪਿਆ ਦਾਣੇ ਦਾ। ਵੀ ਖੁਸ਼ਕ ਜਿਹਾ ਵਾਹਣ ਸੀ ਯਾਰ, ਡੂੰਘਾ ਸਿੱਟ ਕੇ ਹੈਪੀ ਸੀਡਰ ਬੀਜੀ ਸੀ। ਤੇ ਅੱਜ ਜਿਹੜਾ ਪੰਜ ਕਿੱਲੇ ਆਪਾਂ ਰੌਣੀ ਕਰਿਆ ਸੀ, ਪਹਿਲਾਂ ਵੀ ਵੀਡੀਓ 'ਚ ਮੈਂ ਤੁਹਾਨੂੰ ਦੱਸਦਾ ਹੁੰਦਾ, ਉਹ 'ਚ ਹੈਪੀ ਸੀਡਰ ਚਲਾਇਆ ਤੇ ਚੱਲਿਆ ਨਹੀਂ ਯਾਰ। ਅੱਜ ਤਾਂ ਭਰਾਵੋ ਮੱਥਾ ਹੀ ਮਾਰਿਆ ਸਾਰਾ ਦਿਨ, ਪੁੱਛਣਾ ਯਾਰ। ਆਹ ਦੇਖ ਐਂ ਢੇਰੀਆਂ ਲਾਤੀਆਂ ਸਾਰੇ ਵਾਹਣ 'ਚ, ਇੱਥੋਂ ਚੱਕ ਕੇ ਗਾਹਾਂ ਧਰ ਲਿਆ, ਉਹ ਗਾਹਾਂ ਜਾ ਕੇ ਢੇਰੀ ਲੱਗ ਗਈ, ਉਦੋਂ ਗਾਹਾਂ ਧਰ ਲਿਆ। ਬਸ ਤੁਸੀਂ ਐਂ ਲਾ ਲਓ ਵੀ ਜਿਉਂ ਲੱਗੇ ਤੜਕੇ ਨੌ ਵਜੇ ਦੇ ਤੇ ਚਾਰ ਵਜੇ ਨੂੰ ਦੋ ਕਿੱਲੇ ਵਾਹਣ ਬੀਜਿਆ ਨਹੀਂ ਸਾਥੋਂ ਪੂਰਾ, ਬਸ ਐਂ ਧੂਕੜੀ ਜਿਹੀ ਕਰਤੀ। ਇਸ ਕਰਕੇ ਕੱਲ੍ਹ ਨੂੰ ਫਿਰ ਸੁਪਰ ਸੀਡਰ ਵਾਲੇ ਭਰਾ ਨੂੰ ਕਹਿ ਤਾ, ਆਪਣੇ ਪਿੰਡ 'ਚ ਮੁੰਡਾ ਕਿਰਾਏ 'ਤੇ ਬੀਜਦਾ ਗਾ, ਉਹਨੂੰ ਕਹਿ ਤਾ ਵੀ ਯਾਰ ਸਾਡੀ ਕਣਕ ਬੀਜ ਦੇ ਯਾਰ, ਸੁਪਰ ਸੀਡਰ ਨਾਲ ਹੀ ਬੀਜ ਦੇ ਬਸ, ਵੀ ਛੱਡ ਪਰਾਂ ਯਾਰ। ਆਹ ਦੇਖ ਨਾਸ ਜਿਹਾ ਮਾਰਤਾ ਯਾਰ, ਸਵਾਦ ਜਿਹਾ ਨਹੀਂ ਆਇਆ ਕੋਈ ਗੱਲ ਦਾ। ਤੇ ਜਿਹੜੀ ਜੀਰੋ ਡਰਿੱਲ ਤਾਂ ਯਾਰ ਸਿਰੇ ਹੀ ਆ, ਕਰਚੇ ਕੁਰਚੇ ਵੱਢ ਕੇ ਅੱਗ ਲਾ ਕੇ ਬੀਜਣੀ ਆ ਜਿਹੜੀ, ਜਾਂ ਗੱਠਾ ਗੁੱਠਾ ਬਣਾ ਕੇ ਬੀਜਣੀ ਆ, ਜੀਰੋ ਡਰਿੱਲ ਤਾਂ ਜਮੀ ਸਿਰਾ ਯਾਰ, ਵੀ ਉਹ 'ਚ ਤਾਂ ਯਾਰ ਕੋਈ ਦੋ ਰਾਏ ਵਾਲੀ ਗੱਲ ਹੀ ਨਹੀਂ ਗੀ। ਅੱਠ ਸੌ ਛੱਬੀ ਵੀ ਆਪਣੀ ਬੀਜੀ ਹੋਈ ਆ, ਉੱਗਣ 'ਚ ਉਹ ਲੇਟ ਹੋ ਗਈ, ਪਤਾ ਨਹੀਂ ਕੀ ਕਾਰਨ ਆ, ਵੀ ਜਾਂ ਤਾਂ ਉਹ ਅਗੇਤੀ ਵਰੇਟੀ ਆ।
ਹਜੇ ਆਪਾਂ ਪੂਰੀ ਸਰਚ ਵੀ ਨਹੀਂ ਕਰੀ, ਮੈਂ ਤਾਂ ਉਹ 'ਤੇ ਵੀ ਆਪਾਂ ਤਾਂ ਬੀਜ ਲਈ ਐਤਕੀ, ਪਿਛਲੀ ਵਾਰ ਖਾਸਾ ਪ੍ਰਭਾਵ ਜਿਹਾ ਸੀ ਉਹਦਾ। ਅਤੇ ਜਾਂ ਤਾਂ ਉਹ ਅਗੇਤੀ ਵਰਾਇਟੀ ਆ ਵੀ ਤਾਂ ਹੀ ਉੱਗਣ 'ਚ ਲੇਟ ਹੋਈ ਜਾਂਦੀ ਆ। ਵੈਸੇ ਮੈਂ ਜਿੰਨਾ ਕੁ ਉਹਦੇ ਬਾਰੇ ਨੌਲੇਜ ਲੈਤੀ ਆ, ਉਹ ਬੰਦੇ ਨੇ ਮੈਨੂੰ ਦੱਸਿਆ ਹੈਗਾ, ਕਹਿੰਦੇ ਯਾਰ ਇਹ ਉੱਗਣ 'ਚ ਦੋ ਸੌ ਬਾਈ ਨੂੰ ਤਿੰਨ ਚਾਰ ਦਿਨ ਲੇਟ ਹੁੰਦੀ ਹੈਗੀ, ਦੋ ਸੌ ਬਾਈ ਤਾਂ ਪੂਰੀ ਘੈਂਟ ਉੱਗੀ ਖੜੀ ਆ ਲੈ। ਅਤੇ ਇਹੀ ਬਾਈ ਮੈਂ ਤਾਂ ਤੁਹਾਨੂੰ ਵੀਡੀਓ ਤੋਂ ਨੌਲੇਜ ਦੇਣੀ ਸੀ, ਦੱਸਣਾ ਸੀ ਵੀਡੀਓ 'ਚ ਪਾ ਕੇ। ਅਤੇ ਆਪਣਾ ਚੈਨਲ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ YouTube channel. ਧੰਨਵਾਦ ਜੀ।